ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਅਸੀਂ 9 ਵਜੇ ਪੇਪਰ ਭਰਨ ਗਏ ਅੱਠਾ ਕੈਂਡੀਡੇਟਾਂ ਦੇ ਜੋ ਕਿ ਸਾਨੂੰ ਤਿੰਨ ਦਿਨ ਦੀ ਵਾਰ ਦਿੱਤਾ ਕੁਝ ਗੁੰਡਿਆਂ ਨੇ ਕੋਈ ਸੱਤਾਧਾਰੀ ਪਾਰਟੀ ਦੇ ਆਗੂਆਂ ਨੇ ਤੇ ਪ੍ਰਸ਼ਾਸਨ ਵੀ ਨਾਲ ਆ ਜੇ ਸਾਡੇ ਪੇਪਰ ਨਾ ਭਰાય 20 ਮਿੰਟ ਦੇ ਅੰਦਰ ਮੈਂ ਸ਼ਾਲ ਮਾਰ ਕੇ ਖੁਦਕੁਸ਼ੀ ਕਰ ਲੈਂੀ ਆ ਪ੍ਰਸ਼ਾਸਨ ਤੇ ਸੱਤਾਧਾਰੀ ਪਾਰਟੀ ਦੇ ਆਗੂ ਜ਼ਿੰਮੇਵਾਰ ਹੋਣਗੇ ਸਾਡੇ ਮੇਰੇ ਹਾਂਜੀ ਚੇਅਰਮੈਨ ਸਾਹਿਬ ਅੱਜ ਤੁਸੀਂ ਇੱਥੇ ਵਾਟਰ ਵਾਕਸ ਤੇ ਇਕੱਠੇ ਹੋਇਓ ਕੀ ਕਾਰਨ ਬਣਿਆ ਜੀ ਦੇਖੋ ਜੀ ਜੋ ਪੰਜਾਬ ਸਰਕਾਰ ਨੇ ਅੱਜ ਸਾਡੇ ਨਾਲ ਧੱਕਾ ਕੀਤਾ ਲੰਗਿਆਂ ਦੇ ਨਵਾਂ ਦੇ ਵਿੱਚ ਇਹ ਤੁਸੀਂ ਦੇਖੋ ਜਿਹੜੇ ਕਹਿੰਦੇ ਹੁੰਦੇ ਸੀ ਵੀ ਅਸੀਂ ਸਾਫ਼ ਸੁਥਰੇ ਪ੍ਰਸ਼ਾਸਨ ਦੇ ਨਾਲ ਇਲੈਕਸ਼ਨ ਕਰਾਵਾਂਗੇ ਤੁਹਾਡੇ ਸਾਹਮਣੇ ਜੋ ਕਿਸਾਨਾਂ ਦੀ ਬਣੀ ਹੋਈ ਸੁਸਾਇਟੀ ਹੈ ਉਹਨੂੰ ਅੱਜ ਉਹਨਾਂ ਨੇ ਤੋੜਨ ਦੀ ਕੋਸ਼ਿਸ਼ ਕੀਤੀ ਹੈ ਜਿਹਦੇ ਗੁੱਸੇ 'ਚ ਵੀ ਸਾਡਾ ਨੌਜਵਾਨ ਸਟੈਂਕੀ ਤੇ ਚੜ ਗਿਆ ਜੇਕਰ ਉਹਦਾ ਕੋਈ ਨੁਕਸਾਨ ਹੁੰਦਾ ਤੇ ਸਾਡਾ ਇਹ ਪ੍ਰਸ਼ਾਸਨ ਜ਼ਿੰਮੇਵਾਰ ਹੈ ਪੁਲਿਸ ਪ੍ਰਸ਼ਾਸਨ ਜਿਹੜੇ ਸੁਸਾਇਟੀ ਦੇ ਮੁਲਾਜ਼ਮ ਹੈ ਡੀਆਰ ਹੋਇਆ ਆਰ ਹੋਇਆ ਜੋ ਵੀ ਸੁਸਾਇਟੀ ਦੇ ਮੈਂਬਰ ਇੰਸਪੈਕਟਰ ਸਾਰੇ ਜ਼ਿੰਮੇਵਾਰ ਹੈ ਕਿਉਂਕਿ ਅੱਜ ਇਲੈਕਸ਼ਨ ਸੀਗਾ ਤੀਜੀ ਵਾਰ ਇਲੈਕਸ਼ਨ ਕਰਾ ਰਿਆ ਲੰਗੀਆਂ ਨਾ ਨਵਾਂ ਦੇ ਵਿੱਚ ਪਹਿਲਾਂ ਦੋ ਵਾਰੀ ਪੋਸਟਪੋਨ ਕੀਤਾ ਉਹਨਾਂ ਕੋਲੇ ਕੋਈ ਆਪਦੇ ਕੈਂਡੀਡੇਟ ਹੈ ਨਹੀਂ ਸੀਗੇ ਸਾਡੇ ਕੈਂਡੀਡੇਟ ਮਜ਼ਬੂਤ ਸੀਗੇ ਕਾਂਗਸ ਪਾਰਟੀ ਦੇ ਜਿੰਨੇ ਵੀ ਕੈਂਡੀਡੇਟ ਸੀਗੇ ਪੂਰੇ ਦੇ ਪੂਰੇ ਸਾਡੇ ਕਾਗਜ ਲੈ ਕੇ 9:30 ਵਜੇ ਦੇ ਉੱਥੇ ਦਫ਼ਤਰ ਦੇ ਮੂਹਰੇ ਖੜੇ ਆ ਇਹਨਾਂ ਨੂੰ ਕਿਸੇ ਨੂੰ ਅੰਦਰ ਨਹੀਂ ਜਾਣ ਦਿੱਤਾ ਅੱਜ ਆਪ ਵਾਲਿਆਂ ਨੇ ਆਪਦੇ ਬੰਦੇ ਤੇ ਜਿਹੜੇ ਕਾਲੀਦਾਲ ਦੇ ਉਹਨਾਂ ਦੇ ਚਿਹਤੇ ਆ ਉਹਨਾਂ ਨੂੰ ਲੈ ਕੇ ਅੰਦਰ ਵੜ ਗਏ ਦੇਖੋ ਇਹ ਕਿਹੜਾ ਸਾਫ਼ ਸੁਥਰਾ ਪ੍ਰਸ਼ਾਸਨ ਹੋ ਰਿਹਾ ਮੈਂ ਉਹਨਾਂ ਨਾਲ ਗੱਲ ਐਸਐਸਪੀ ਸਾਹਿਬ ਨਾਲ ਵੀ ਸਾਡੀ ਗੱਲ ਹੋ ਕਹਿੰਦਾ ਜੀ ਬੰਦੇ ਅੰਦਰ ਆ ਸਾਡੇ ਬੰਦੇ ਸਾਰੇ ਆ ਖੜੇ ਆ ਦੋਨੋਂ ਸਾਡੇ ਸਰਪੰਚ ਖੜੇ ਆ ਸਾਰੇ ਉਹਨਾਂ ਦੇ ਨਾਲ ਦੇ ਸਾਥੀ ਖੜੇ ਆ ਇਹਨਾਂ ਦੇ ਕਾਗਜ਼ ਦਾਖਲ ਹੀ ਕੀਤੇ ਪ੍ਰਸ਼ਾਸਨ ਵੱਡੀਆਂ ਵੱਡੀਆਂ ਟਰੀਰੀਆਂ ਮਾਰਦਾ ਜੇ ਕੋਈ ਸਾਡਾ ਨੁਕਸਾਨ ਹੁੰਦਾ ਸਾਡੇ ਨੌਜਵਾਨ ਦਾ ਨੁਕਸਾਨ ਹੁੰਦਾ ਸਾਡਾ ਪ੍ਰਸ਼ਾਸਨ ਜ਼ਿੰਮੇਵਾਰ ਹੈ ਇਸ ਕਰਕੇ ਅੱਜ ਅਸੀਂ ਇੱਥੇ ਧਰਨਾ ਮੁਜ਼ਾਹਰਾ ਕਰਨ ਲੱਗੇ ਆ ਇਹ ਪ੍ਰਸ਼ਾਸਨ ਦੇ ਉਲਟ ਸਰਕਾਰ ਦੇ ਉਲਟ ਇਹ ਸਰਕਾਰ ਤੱਕ ਅਹੀ ਗੱਲ ਆਉਦੀ ਪਹੁੰਚਾਵਾਂਗੇ ਸਰਕਾਰ ਨੂੰ ਕਟਹਿਰੇ 'ਚ ਖੜਾ ਕਰਾਂਗੇ ਕਿਉਂਕਿ ਹਾਈ ਕੋਰਟ ਨੇ ਪਹਿਲਾਂ ਇਸ ਗੱਲ ਤੇ ਰੈਟ ਪਈ ਸੀਗੀ ਹਾਈ ਕੋਰਟ ਨੇ ਇਹਨਾਂ ਨੂੰ ਹਦਾਇਤਾਂ ਕੀਤੀਆਂ ਸੀ ਸਾਰਿਆਂ ਦੇ ਕਾਗਜ਼ ਦਾਖਲ ਕਰਨੇ ਆ ਸਾਰਿਆਂ ਨੂੰ ਸਾਫ਼ ਸੁਥਰਾ ਪ੍ਰਸ਼ਾਸਨ ਦੇ ਕੇ ਇਹਨਾਂ ਦੀ ਚੋਣ ਕਰਾਉਣੀ ਹੈ ਸਰਪੰਚ ਸਾਹਿਬ ਬਾਈ ਜੀ ਨੂੰ ਕਿੰਨਾ ਕਿਸ਼ੇ ਰੋਗਾ ਟੈਂਕੀ ਤੇ ਚੜੇ ਤੇ ਕੋਈ ਜੋਵਾਨ ਮੁੰਡੇ ਨੇ ਵਿਚਾਰਾ ਇੰਨਾ ਗੁੱਸਾ ਕਰ ਗਿਆ ਕਿਉਂਕਿ ਇੰਨੀ ਮਿਹਨਤ ਕਰਦਾ ਪਿੰਡ ਦੇ ਵਿੱਚ ਇਹਨਾਂ ਨੇ ਪਹਿਲਾਂ ਪਿੰਡ ਦੇ ਵਿੱਚ ਸਰਪੰਚੀ ਤੌਰ ਤੇ ਵੀ ਬਹੁਤ ਕੰਮ ਕੀਤਾ ਹੁਣ ਸਾਰੇ ਬੰਦਿਆਂ ਨੇ ਆਣ ਕੇ ਤੁਹਾਨੂੰ ਕਿਹਾ ਵੀ ਆਪਾਂ ਸਾਫ ਸੁਥਰਾ ਪ੍ਰਸ਼ਾਸਨ ਦੇ ਨਾਲ ਸਾਫ ਸੁਥਰੇ ਇਲੈਕਸ਼ਨ ਕਰਾ ਕੇ ਵਧੀਆ ਮੈਂਬਰ ਬੰਦੇ ਬਣਾਉਣੇ ਐ ਸੋਸਾਇਟੀ ਦੇ ਵਿੱਚ ਤਾਂ ਕਿ ਕਾਬਜਾ ਚੱਲਦੀ ਰਹੇ ਪਹਿਲਾਂ ਵੀ ਸਾਡੇ ਪ੍ਰਧਾਨ ਜੀ ਖੜੇ ਆ ਜਗਦੇਵ ਸਿੰਘ ਇਹਨਾਂ ਨੇ ਵਧੀਆ ਪ੍ਰਸ਼ਾਸਨ ਚਲਾਇਆ ਹੁਣ ਫਿਰ ਇਹਨਾਂ ਨੇ ਸਾਰੇ ਪਿੰਡ ਨੂੰ ਕਿਹਾ ਸੀ ਆਪਾਂ ਸਹਿਮਤੀ ਦੇ ਨਾਲ ਬਣਾਈਏ ਪਰ ਉਹਨਾਂ ਨੇ ਸਹਿਮਤੀ ਕਰਦੇ ਕਰਦੇ ਇਹਨਾਂ ਨੂੰ ਪਾਸੇ ਰੱਖ ਲਿਆ ਆਪ ਦੀ ਅੰਦਰ ਵੜਗੇ ਲੈ ਕੇ ਇਹ ਸਾਡੀ ਅੱਜ ਜਿਹੜੀ ਸਰਕਾਰ ਨੇ ਧੱਕਾ ਕੀਤਾ ਸਾਡੇ ਨੌਜਵਾਨਾਂ ਦੇ ਨਾਲ ਸਾਡੇ ਲੰਗਿਆਂ ਦੇ ਨਮਾ ਦੇ ਸਾਰੇ ਆਦਮੀਆਂ ਦੇ ਨਾਲ ਭਾਈ ਜੀ ਭਾਈ ਜੀ ਉੱਪਰ ਚੜੇ ਹੋਇਆ ਟੈਂਕੀ ਦੇ ਉੱਪਰ ਜੇ ਉਹ ਨਹੀਂ ਉਤਰਦੇ ਜਾਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਗੱਲ ਨਹੀਂ ਸੁਣਦਾ ਤਾਂ ਤੁਹਾਡਾ ਅਗਲਾ ਕਦਮ ਕੀ ਹੋਊਗਾ ਸਾਡਾ ਇਹ ਕਦਮ ਆ ਜੀ ਅਸੀਂ ਪ੍ਰਸ਼ਾਸਨ ਦੇ ਬਿਲਕੁਲ ਇੱਥੇ ਵਿਰਖਲਾ ਬੈਠੇ ਆ ਜਿੰਨਾਂ ਜੇ ਸਾਡੀ ਕੋਈ ਗੱਲ ਨਹੀਂ ਸੁਣਦਾ ਪ੍ਰਸ਼ਾਸਨ ਸਾਡੇ ਬੰਦੇ ਸੋਸਾਇਟੀ ਦੇ ਵਿੱਚ ਨਹੀਂ ਪਾਏ ਜਾਂਦੇ ਸੋਸਾਇਟੀ ਦੀ ਚੋਣ ਸਾਫ਼ ਸੁਥਰੀ ਤਰੀਕੇ ਨਾਲ ਨਹੀਂ ਕਰਾਈ ਜਾਂਦੀ ਅਸੀਂ ਉਹ ਨਜ਼ਰ ਇੱਥੇ ਆਪਦੇ ਬੈਠਾਂਗੇ ਸਰਕਾਰ ਦੀਆਂ ਪੂਰੀਆਂ ਹਦਾਇਤ ਜੋ ਵੀ ਇੱਥੇ ਇਹ ਨਕਾਮੀਆਂ ਉਹਨੂੰ ਜਾਗਰ ਕਰਾਂਗੇ। ਹੁਣ ਅਸੀਂ ਆਪਦੇ ਹਾਈ ਕਮਾਂਡ ਤੱਕ ਵੀ ਇਹ ਦੱਸਦੇ ਆਂ ਅਸੀਂ ਆਪਦੇ ਪ੍ਰਧਾਨ ਜੀ ਨਾਲ ਰਾਜਾ ਬੜਿੰਗ ਜੀ ਨੂੰ ਵੀ ਅਸੀਂ ਉੱਥੇ ਤੱਕ ਫੋਨ ਕਰਦੇ ਆਂ ਸਾਰੇ ਆਪਦੇ ਜਿੰਨੇ ਲੀਡਰਸ਼ਿਪ ਆ ਸਾਰਿਆਂ ਨਾਲ ਗੱਲ ਕਰਕੇ ਅਸੀਂ ਜੋ ਉਹਨਾਂ ਨੇ ਸਾਨੂੰ ਹਦਾਇਤਾਂ ਕੀਤੀਆਂ ਉਸ ਹਦਾਇਤਾਂ ਦੇ ਮੁਤਾਬਕ ਅੱਗੇ ਅਸੀਂ ਆਪ ਦਾ ਇਸ ਰੋਸ ਨੂੰ ਲੈ ਕੇ ਜਾਵਾਂਗੇ। ਨੇ ਸੰਬੰਧੀ ਭਾਈ ਜੀ ਅੱਜ ਸੁਸਾਇਟੀ ਦੀ ਚੋਣ ਸੀਗੀ ਪਹਿਲਾਂ ਦੋ ਵਾਰੀ ਇਹ ਆਪਣਾ ਰੋਕ ਦਿੱਤੀਆਂ ਕਿਤੇ ਕੋਈ ਬਹਾਨਾ ਲਾ ਕੇ ਕਿਤੇ ਕੋਈ ਬਹਾਨਾ ਕੈਨਸਲ ਕਰ ਦਿੰਦੇ ਸੀ ਕਿ ਅਸੀਂ ਆਪਦੇ ਕੈਂਡੀਡੇਟ ਸਾਰੇ ਲੈ ਕੇ ਜਾਂਦੇ ਸੀਗੇ ਉਹ ਇਹਨਾਂ ਕੋਈ ਕਾਰਨ ਬਣਾ ਕੇ ਦੋ ਵਾਰੀ ਚੋਣ ਰੱਦ ਕੀਤੀ ਅੱਜ ਫੇਰ ਜਿਹੜਾ 9 ਵਜੇ ਨਾਲ ਆਪਣਾ ਪੇਪਰ ਭਰਨੇ ਸੀਗੇ ਅਸੀਂ 9 ਪੌਣੇ 9 ਜਾਵੜਿਆਂ ਉੱਥੇ ਉਦੋਂ ਦਾ ਪ੍ਰਸ਼ਾਸਨ ਕਿਤੇ 5 ਕਿਤੇ 10 ਮਿੰਟ ਕਹਿੰਦਾ ਰਿਹਾ ਬਾਅਦ ਦੇ ਵਿੱਚ ਜਿਹੜੇ ਆਮ ਆਦਮੀ ਦੇ ਉੱਥੇ ਚਹੇਤੇ ਸੀ ਮੂਹਲੇ ਪਿੰਡ ਦੇ ਉਹਨਾਂ ਨੇ ਉਹ ਹੁੱਲੜਬਾਜੀ ਉੱਥੇ ਕੀਤੀ ਪ੍ਰਸ਼ਾਸਨ ਦਰਸ਼ਕ ਬਣ ਕੇ ਖੜਾ ਰਿਹਾ ਅੰਦਰ ਵੜ ਕੇ ਆਰਲ ਲਾਲੀ ਸਾਨੂੰ ਬਾਰ ਨਹੀਂ ਖੋਲਿਆ ਅਸੀਂ 9 ਵਜੇ ਤੋਂ ਲੈ ਕੇ ਸਵਾ 11 ਉੱਥੋਂ ਤੁਰੇ ਆ ਪੂਰੀ ਉਹਨਾਂ ਨੇ ਹੁੱਲੜਬਾਜੀ ਕੀਤੀ ਤੁਸੀਂ মিডিਆ ਦੇਖਿਆ ਸਾਨੂੰ ਖੁਦ ਆਪ ਅੰਦਰ ਨਹੀਂ ਵੜਨ ਦਿੱਤਾ ਸਾਰੇ ਕੰਜਟਾਂ ਦੇ ਪੰਜਾਬ ਸਰਕਾਰ ਮੁੜਦਾਬਾਦ ਪੰਜਾਬ ਸਰਕਾਰ ਮੁੜਦਾਬਾਦ ਪੰਜਾਬ ਪ੍ਰਸ਼ਾਸਨ ਮੁੜਦਾਬਾਦ ਪ੍ਰਸ਼ਾਸਨ ਮੁੜਦਾਬਾਦ ਪੰਜਾਬ ਸਰਕਾਰ ਮੁੜਦਾਬਾਦ